4 ਤਰੀਕ ਨੂੰ ਰਿਜ਼ਲਟ ਆਉਂਦਾ ਵਾ ਤੇ 5 ਤਰੀਕ ਸ਼ਾਮ ਨੂੰ ਜਿਹੜਾ ਮੇਰੇ ਤੇ ਹਮਲਾ ਹੋਇਆ ਵਾ ਰਿਜ਼ਲਟ ਤੋਂ ਬਾਅਦ।
ਸੀਐਮ ਮਾਨ ਆ ਜਿਹੜੇ ਮੇਰੇ ਦੋਸਤ ਨੇ, ਤਾਂ ਕੀ ਹੋ ਗਿਆ ਕਿ ਤੁਸੀਂ ਹੁਣ ਉਧਰ ਸੱਤਾ ਧਿਰ ਤੇ ਵੀ ਕਈ ਤਰ੍ਹਾਂ ਦੇ ਸਵਾਲ ਆ ਜਿਹੜੇ ਖੜੇ ਕਰ ਰਹੇ ਹੋ?
ਦੋਸਤ ਉਹ ਹੁੰਦਾ ਜਿਹੜਾ ਜੇ ਤੁਹਾਡਾ ਕੋਈ ਦੋਸਤ ਸਾਡਾ ਤੁਹਾਡਾ ਭਰਾ ਕੋਈ ਗਲਤ ਬੰਨੇ ਜਾਣ ਡਿਆ, ਕਿਉਂਕਿ ਜਦੋਂ ਤੁਸੀਂ ਸੱਤਾ 'ਚ ਆ ਜਾਂਦੇ ਜੇ ਫਿਰ ਤੁਹਾਡੇ ਲਾਗੇ ਬੜੀ ਇੱਕ ਉਹਨਾਂ ਲੋਕਾਂ ਦੀ ਭੀੜ ਹੋ ਜਾਂਦੀ ਆ ਜਿਹੜੇ ਤੁਹਾਨੂੰ ਬਟਰਿੰਗ ਕਰਦੇ ਨੇ, ਤੁਹਾਨੂੰ ਚੰਗੇ ਲਫ਼ਜ਼। ਫਿਰ ਜਦੋਂ ਤੁਹਾਨੂੰ ਕੋਈ ਦੋਸਤ ਤੁਹਾਨੂੰ ਥੋੜ੍ਹਾ ਬਹੁਤਾ ਕੌੜਾ ਲਫ਼ਜ਼ ਕਹਿੰਦਾ, ਫਿਰ ਤੁਹਾਨੂੰ ਉਹ ਪ੍ਰਵਾਨ ਨਹੀਂ ਹੁੰਦਾ। ਫਿਰ ਆਪਾਂ ਫਿਰ ਪਿੱਛੇ ਹੋਣਾ ਹੀ ਚੰਗਾ ਸਮਝਿਆ।
ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ, ਤੁਸੀਂ ਉਹਨਾਂ ਨੂੰ ਪਛਾਣਦੇ ਹੋ? ਬਾਈ ਨੇਮ FIR ਦਰਜ ਕਰਵਾਈ ਹੈ ਜੀ?
ਉਹ ਜਦੋਂ MLA ਸਾਹਿਬ ਜਿੱਤੇ ਸੀ, ਉਹਨਾਂ ਨੂੰ ਸੱਦ ਕੇ ਉਹਨਾਂ ਨੇ MK hotel ਦੇ ਵਿੱਚ ਚੈਨੀ ਚੁੰਨੀ ਵੀ ਪਾਈ ਸੀ ਤੇ ਨਾਲ ਪਾਰਟੀ ਕੀਤੀ, ਕਾਫੀ ਖਰਚਾ ਕੀਤਾ ਸੀ, ਤਾਂ ਕਰਕੇ ਮੈਨੂੰ ਉਹਨਾਂ ਦਾ ਪਤਾ ਜੀ।
ਉਹਨਾਂ ਦਾ ਪਤਾ ਤੁਹਾਨੂੰ, ਉਹ ਤੁਹਾਡੇ ਹਮਲੇ ਦੇ ਵਿੱਚ ਸ਼ਾਮਲ ਸੀਗੇ?
ਜੀ ਬਿਲਕੁਲ, ਉਹੀ ਮੇਨ ਜਿਹੜੇ ਆ ਔਰ ਉਹੀ ਲਾਲਜੀਤ ਸਿੰਘ ਭੁੱਲਰ ਮੰਤਰੀ ਦੇ ਰਿਸ਼ਤੇਦਾਰ ਵੀ ਨੇ। ਮੇਰੇ ਇੰਨੀ ਸੱਟ ਆ, ਮੇਰਾ ਲੁੱਟ ਪਾਟ ਹੋਇਆ ਜਿਹੜਾ ਸਮਾਨ ਉਹ ਨਹੀਂ ਕੁਝ ਲਿਖਿਆ, ਨਾ ਲੁੱਟ ਪਾਟ ਹੋਇਆ ਸਮਾਨ ਦੀ ਗੱਲ ਕੀਤੀ ਆ, ਨਾ ਹੀ ਉਹਨਾਂ ਦਾ ਕੋਈ ਦੋਸ਼ੀ ਅੱਜ ਤੱਕ ਇਹਨਾਂ ਨੇ ਹਾਲੇ ਤੱਕ ਫੜਿਆ। ਮੇਰੀ ਗੱਡੀ ਥਾਣੇ ਲੈ ਗਏ ਆ, ਉਹਨਾਂ ਦੀ ਦੋਵਾਂ ਗੱਡੀਆਂ 'ਚੋਂ ਕੋਈ ਗੱਡੀ ਵੀ ਨਹੀਂ ਫੜੀ। ਸੋ ਇਸ ਕਰਕੇ ਮੈਨੂੰ ਮਜਬੂਰ ਹੋ ਕੇ ਆਪਣੇ ਪੱਤਰਕਾਰ ਸਾਥੀਆਂ ਦਾ ਜਿਹੜਾ ਉਹ ਸਹਾਰਾ ਲੈਣਾ ਪਿਆ ਕਿ ਅਮਰੀਕਨ ਸਰਕਾਰ ਦੇ ਜਿੱਦਾਂ ਪਹਿਲਾਂ ਹੀ ਇੰਡੀਆ ਦੇ ਨਾਲ ਸੰਬੰਧ ਵਿਗੜੇ ਸੀ, ਪਰ ਮੈਨੂੰ ਅਮਰੀਕਨ ਸਿਟੀਜ਼ਨ ਹੋਣ ਦੇ ਨਾਤੇ ਮੈਨੂੰ US embassy ਨੂੰ ਨੋਟੀਫਾਈ ਕੀਤਾ ਮੈਂ, ਔਰ ਉੱਧਰ ਵੀ ਅਮਰੀਕਨ ਸੰਗਤ ਜਿਹੜੀ ਆ ਉੱਥੋਂ ਕਾਂਗਰਸਮੈਨ ਨੂੰ ਮਿਲੂਗੀ। ਜਿੱਦਾਂ ਆਪਣੇ ਇੱਥੇ MLA ਹੁੰਦਾ, ਉੱਥੇ ਕਾਂਗਰਸਮੈਨ ਕਹਿੰਦੇ ਨੇ, MP।
ਸਾਰੇ NRI ਤੇ ਸੇਫ ਮਾਹੌਲ ਚਾਹੀਦਾ।
ਬਿਲਕੁਲ ਸੇਫ ਮਾਹੌਲ ਚਾਹੀਦਾ, ਇਕੱਲੇ NRIਆਂ ਲਈ ਨਹੀਂ, ਹਰ ਇੱਕ ਨਾਗਰਿਕ ਲਈ ਸੇਫ ਮਾਹੌਲ ਚਾਹੀਦਾ, ਹਰ ਇੱਕ ਪੰਜਾਬ ਦੇ, ਹਰ ਇੱਕ ਦੇਸ਼ ਦੇ, ਇੰਡੀਆ ਦੇ ਬਾਸ਼ਿੰਦੇ ਲਈ ਜਿਹੜਾ ਸੇਫ ਮਾਹੌਲ ਚਾਹੀਦਾ।
ਮੇਰੇ ਨਾਲ ਯੋਧਵੀਰ ਸਿੰਘ ਹੈ ਔਰ ਯੋਧਵੀਰ ਅੰਮ੍ਰਿਤਪਾਲ ਦੇ ਪ੍ਰਚਾਰ ਦੇ ਲਈ, ਅੰਮ੍ਰਿਤਪਾਲ ਸਿੰਘ ਚੋਣ ਲੜ ਰਹੇ ਸੀ ਖਡੂਰ ਸਾਹਿਬ ਤੋਂ, ਤਾਂ ਉਸ ਤੋਂ ਪਹਿਲਾਂ ਜਦੋਂ ਹੁਣ ਤਾਂ ਚੋਣ ਜਿੱਤ ਚੁੱਕੇ ਨੇ, ਪਰ ਉਸ ਤੋਂ ਪਹਿਲਾਂ ਪ੍ਰਚਾਰ ਦੇ ਲਈ ਅਮਰੀਕਾ ਤੋਂ ਇੱਕ ਨੌਜਵਾਨ ਆਉਂਦਾ, ਉਹ ਯੋਧਵੀਰ ਸਿੰਘ ਹੈ, ਮੇਰੇ ਨਾਲ ਇਸ ਮੁਲਾਕਾਤ ਦੇ ਵਿੱਚ ਹੈ। ਪਰ ਉਸ ਤੇ ਕੁਝ ਦਿਨਾਂ ਬਾਅਦ ਜਦੋਂ ਚੋਣਾਂ ਹੋ ਜਾਂਦੀਆਂ ਨੇ ਤਾਂ ਇੱਕ ਹਮਲਾ ਹੁੰਦਾ, ਉਹ ਹਮਲੇ ਦੀ ਆਪਣੇ ਦੀ ਗੱਲ ਸਾਡੇ ਨਾਲ ਕਰਨ ਇੱਥੇ ਪਹੁੰਚੇ ਨੇ। ਉਹਨਾਂ ਦੇ ਅਜੇ ਵੀ ਜ਼ਖਮੀ ਹਾਲਤ ਦੇ ਵਿੱਚ ਨੇ। ਯੋਧਵੀਰ, ਕਦੋਂ ਕੁ ਹੁੰਦਾ, ਵੋਟਾਂ ਤੋਂ ਬਾਅਦ ਹੁੰਦਾ ਜਾਂ ਵੋਟਾਂ ਤੋਂ ਪਹਿਲਾਂ ਹੀ ਹੋ ਗਿਆ ਸੀ ਇਹ?
ਇਹ ਪਹਿਲਾਂ ਤਾਂ ਬਹੁਤ ਮਿਹਰਬਾਨੀ ਤੁਹਾਡੇ ਸਾਰਿਆਂ ਭਰਾਵਾਂ ਦਾ। 4 ਤਰੀਕ ਨੂੰ ਰਿਜ਼ਲਟ ਆਉਂਦਾ ਵਾ ਤੇ 5 ਤਰੀਕ ਸ਼ਾਮ ਨੂੰ ਜਿਹੜਾ ਮੇਰੇ ਤੇ ਹਮਲਾ ਹੋਇਆ ਵਾ ਰਿਜ਼ਲਟ ਤੋਂ ਬਾਅਦ, ਤੇ ਰਿਜ਼ਲਟ ਤੋਂ ਬਾਅਦ ਇਹ ਹਮਲਾ ਹੋਇਆ ਜਿਹੜਾ ਉਹਨਾਂ ਨੇ, ਮੈਂ ਸ਼ੁਕਰਾਨਾ ਕਰਕੇ ਗੁਰੂ ਸਾਹਿਬ ਦਾ ਜਿਹੜਾ ਉਹ ਆਪਣੇ ਜਿਹੜਾ ਪਿੰਡ ਨੂੰ ਆਉਣ ਡਿਆ, ਇਹਨਾਂ ਨੇ ਰਾਹ 'ਚੋਂ ਮੈਨੂੰ ਕਿਡਨੈਪ ਕਰਕੇ ਤੇ ਜਿਹੜੇ ਉਹ ਮੇਰੀ ਕਾਫੀ ਸੱਟਾਂ ਮਾਰੀਆਂ ਨੇ, ਤੇ ਉਹਦੀ ਜਿਹੜੀ ਆ ਉਹ ਪੁਲਿਸ ਵੱਲੋਂ ਜਿਹੜੀ ਆ FIR ਜਿਹੜੀ ਉਹ ਦਰਜ ਕੀਤੀ ਗਈ ਆ, ਪਰ ਉਹਦੇ ਵਿੱਚ ਜਿਹੜੀਆਂ ਉਹ ਕਾਫੀ ਕਹਿ ਸਕਦੇ ਕਿ ਢਿੱਲਾਂ ਰੱਖੀਆਂ ਗਈਆਂ ਨੇ। ਜੀ।
ਜੀ, ਤੁਸੀਂ ਇੱਕ ਪਾਸੇ ਕਿਹਾ ਸੀ ਕਿ ਸੀਐਮ ਮਾਨ ਆ ਜਿਹੜੇ ਮੇਰੇ ਦੋਸਤ ਨੇ, ਤਾਂ ਕੀ ਹੋ ਗਿਆ ਕਿ ਤੁਸੀਂ ਹੁਣ ਉਧਰ ਸੱਤਾ ਧਿਰ ਤੇ ਵੀ ਕਈ ਤਰ੍ਹਾਂ ਦੇ ਸਵਾਲ ਆ ਜਿਹੜੇ ਖੜੇ ਕਰ ਰਹੇ ਹੋ?
ਦੋਸਤ ਸੀ ਤੇ ਨੇ, ਮੈਂ ਪਹਿਲਾਂ ਵੀ ਦੱਸਿਆ, ਤੇ ਉਸ ਦੋਸਤ ਨਾਲ 2014 ਤੋਂ ਲੈ ਕੇ ਤੇ ਜਿੱਤਣ ਤੱਕ ਖੜ੍ਹੇ ਹਾਂ, ਉਹਦੇ ਹਰ ਮਾੜੇ ਵਕਤ 'ਚ ਖੜ੍ਹੇ ਹਾਂ। ਪਰ ਜਿਹੜੇ ਵਾਅਦੇ ਕੀਤੇ ਸੀ ਉਹ ਜਦੋਂ ਪੂਰੇ ਨਾ ਹੋਏ ਤਾਂ ਫਿਰ ਆਪਣੇ ਨੂੰ ਆਪਣੇ ਨੇ ਕਹਿਣਾ ਹੁੰਦਾ ਵਾ। ਦੋਸਤ ਉਹ ਹੁੰਦਾ ਜਿਹੜਾ ਜੇ ਤੁਹਾਡਾ ਕੋਈ ਦੋਸਤ, ਸਾਡਾ ਤੁਹਾਡਾ ਭਰਾ ਕੋਈ ਗਲਤ ਬੰਨੇ ਜਾਣ ਡਿਆ, ਕਿਉਂਕਿ ਜਦੋਂ ਤੁਸੀਂ ਸੱਤਾ 'ਚ ਆ ਜਾਂਦੇ ਜੇ ਫਿਰ ਤੁਹਾਡੇ ਲਾਗੇ ਬੜੀ ਇੱਕ ਉਹਨਾਂ ਲੋਕਾਂ ਦੀ ਭੀੜ ਹੋ ਜਾਂਦੀ ਆ ਜਿਹੜੇ ਤੁਹਾਨੂੰ ਬਟਰਿੰਗ ਕਰਦੇ ਨੇ, ਤੁਹਾਨੂੰ ਚੰਗੇ ਲਫ਼ਜ਼। ਫਿਰ ਜਦੋਂ ਤੁਹਾਨੂੰ ਕੋਈ ਦੋਸਤ ਤੁਹਾਨੂੰ ਥੋੜ੍ਹਾ ਬਹੁਤਾ ਕੌੜਾ ਲਫ਼ਜ਼ ਕਹਿੰਦਾ, ਫਿਰ ਤੁਹਾਨੂੰ ਉਹ ਪ੍ਰਵਾਨ ਨਹੀਂ ਹੁੰਦਾ। ਫਿਰ ਆਪਾਂ ਫਿਰ ਪਿੱਛੇ ਹੋਣਾ ਹੀ ਚੰਗਾ ਸਮਝਿਆ।
ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ, ਤੁਸੀਂ ਉਹਨਾਂ ਨੂੰ ਪਛਾਣਦੇ ਹੋ? ਬਾਈ ਨੇਮ FIR ਦਰਜ ਕਰਵਾਈ ਹੈ ਜੀ?
ਜੀ, ਉਹਨਾਂ 'ਚੋਂ ਸਾਰਿਆਂ ਨੂੰ ਨਹੀਂ ਪਛਾਣਦਾ, ਪਰ ਉਹਨਾਂ 'ਚੋਂ ਜਿਹੜਾ ਵਾ ਇੱਕ ਮੁੰਡੇ ਨੂੰ ਤੇ ਮੈਂ ਬਾਈ ਨੇਮ ਜਿਹੜਾ ਉਹ ਜਾਣਦਾ ਵਾਂ, ਕਿਉਂਕਿ ਉਹ ਸਾਡੇ MLA ਸਾਹਿਬ ਦੇ ਨਾਲ ਹੀ ਹੁੰਦੇ ਨੇ। ਉਹਨਾਂ ਦੇ ਬੜੇ ਹੋਲਡਿੰਗ ਬੋਰਡ ਲੱਗੇ ਨੇ। ਉਹ ਜਦੋਂ MLA ਸਾਹਿਬ ਜਿੱਤੇ ਸੀ, ਉਹਨਾਂ ਨੂੰ ਸੱਦ ਕੇ ਉਹਨਾਂ ਨੇ MK hotel ਦੇ ਵਿੱਚ ਚੈਨੀ ਚੁੰਨੀ ਵੀ ਪਾਈ ਸੀ ਅਤੇ ਨਾਲ ਪਾਰਟੀ ਕੀਤੀ, ਕਾਫੀ ਖਰਚਾ ਕੀਤਾ ਸੀ, ਤਾਂ ਕਰਕੇ ਮੈਨੂੰ ਉਹਨਾਂ ਦਾ ਪਤਾ ਜੀ।
ਉਹਨਾਂ ਦਾ ਪਤਾ ਤੁਹਾਨੂੰ, ਉਹ ਤੁਹਾਡੇ ਹਮਲੇ ਦੇ ਵਿੱਚ ਸ਼ਾਮਲ ਸੀਗੇ?
ਬਿਲਕੁਲ, ਉਹੀ ਮੇਨ ਜਿਹੜੇ ਆ ਔਰ ਉਹੀ ਲਾਲਜੀਤ ਸਿੰਘ ਭੁੱਲਰ ਮੰਤਰੀ ਦੇ ਰਿਸ਼ਤੇਦਾਰ ਵੀ ਨੇ।
ਪ੍ਰਸ਼ਾਸਨ ਨੇ ਕਾਰਵਾਈ ਤਾਂ ਕੀਤੀ ਹੈ, ਪਰ ਉਹਦੇ ਤੋਂ ਤੁਹਾਨੂੰ ਨਾਰਾਜ਼ਗੀ ਕਿਉਂ ਲੱਗਦੀ ਹੈ? ਪ੍ਰਸ਼ਾਸਨ ਨੇ FIR ਤਾਂ ਕਰੀ ਹੈ।
ਪ੍ਰਸ਼ਾਸਨ ਨੇ FIR ਜਿਹੜੀ ਕੀਤੀ ਆ, ਉਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਉਹ ਢਿੱਲਾਂ ਰੱਖੀਆਂ ਨੇ। ਜਿਹੜੀ ਧਾਰਾ ਲੱਗਣੀ ਚਾਹੀਦੀ ਸੀ ਕਿਡਨੈਪ ਦੀ, ਉਹ ਨਹੀਂ ਲਾਈ। ਆ ਮੇਰੇ ਇੰਨੀ ਸੱਟ ਆ, ਮੇਰਾ ਲੁੱਟ ਪਾਟ ਹੋਇਆ ਜਿਹੜਾ ਸਮਾਨ, ਉਹ ਨਹੀਂ ਕੁਝ ਲਿਖਿਆ, ਨਾ ਲੁੱਟ ਪਾਟ ਹੋਇਆ ਸਮਾਨ ਦੀ ਗੱਲ ਕੀਤੀ ਆ, ਨਾ ਹੀ ਉਹਨਾਂ ਦਾ ਕੋਈ ਦੋਸ਼ੀ ਅੱਜ ਤੱਕ ਇਹਨਾਂ ਨੇ ਹਾਲੇ ਤੱਕ ਫੜਿਆ। ਮੇਰੀ ਗੱਡੀ ਥਾਣੇ ਲੈ ਗਏ ਆ, ਉਹਨਾਂ ਦੀ ਦੋਵਾਂ ਗੱਡੀਆਂ 'ਚੋਂ ਕੋਈ ਗੱਡੀ ਵੀ ਨਹੀਂ ਫੜੀ। ਸੋ ਇਸ ਕਰਕੇ ਮੈਨੂੰ ਮਜਬੂਰ ਹੋ ਕੇ ਆਪਣੇ ਪੱਤਰਕਾਰ ਸਾਥੀਆਂ ਦਾ ਜਿਹੜਾ ਉਹ ਸਹਾਰਾ ਲੈਣਾ ਪਿਆ, ਕਿਉਂਕਿ ਤੁਸੀਂ ਵੀ ਇਸ ਜਿਹੜੇ ਆ ਸੰਵਿਧਾਨ, ਇਸ ਦੇਸ਼ ਨੂੰ ਆਜ਼ਾਦੀ ਨੂੰ ਜਿਹੜਾ ਉਹ ਕਾਇਮ ਰੱਖਣ ਦੇ ਵਿੱਚ ਤੁਹਾਡਾ ਮੀਡੀਆ ਦਾ ਜਿਹੜਾ ਉਹ ਬੜਾ ਸਹਿਯੋਗ ਆ।
ਤੁਸੀਂ ਅਮਰੀਕਾ ਦੇ ਨਾਗਰਿਕ ਹੋ, ਉਹਦੇ ਲਈ ਤੁਸੀਂ ਕੁਛ ਕੀਤਾ ਉੱਥੇ? ਕੋਈ ਇਨਫੋਰਮੇਸ਼ਨ ਤੁਸੀਂ ਪਹੁੰਚਾਈ ਕਿ ਤੁਹਾਡੇ ਲਈ ਆਵਾਜ਼ ਆ ਜਿਹੜੀ ਇੰਡੀਅਨ ਸਰਕਾਰ ਦੇ ਨਾਲ ਜਾਂ ਪੰਜਾਬ ਸਰਕਾਰ ਦੇ ਨਾਲ ਗੱਲ?
ਜੀ ਬਿਲਕੁਲ, ਮੈਂ ਪਹਿਲਾਂ ਨਹੀਂ ਸੀ ਚਾਹੁੰਦਾ ਕਿ ਅਮਰੀਕਨ ਸਰਕਾਰ ਦੇ ਜਿੱਦਾਂ ਪਹਿਲਾਂ ਹੀ ਇੰਡੀਆ ਦੇ ਨਾਲ ਸੰਬੰਧ ਵਿਗੜੇ ਸੀ, ਪਰ ਮੈਨੂੰ ਅਮਰੀਕਨ ਸਿਟੀਜ਼ਨ ਹੋਣ ਦੇ ਨਾਤੇ ਮੈਨੂੰ US embassy ਨੂੰ ਨੋਟੀਫਾਈ ਕੀਤਾ ਮੈਂ, ਔਰ ਉੱਧਰ ਵੀ ਅਮਰੀਕਨ ਸੰਗਤ ਜਿਹੜੀ ਆ ਉੱਥੋਂ ਕਾਂਗਰਸਮੈਨ ਨੂੰ ਮਿਲੂਗੀ। ਜਿੱਦਾਂ ਆਪਣੇ ਇੱਥੇ MLA ਹੁੰਦਾ, ਉੱਥੇ ਕਾਂਗਰਸਮੈਨ ਕਹਿੰਦੇ ਨੇ MP। ਸੋ ਉਹਨਾਂ ਨੂੰ ਮਿਲ ਕੇ ਜਿਹੜੇ ਉਹ MP ਇੱਥੇ ਸਿੱਧੀ ਆਪਣੀ ਸੈਂਟਰ ਸਰਕਾਰ ਦੇ ਨਾਲ, ਦਿੱਲੀ ਦੇ ਨਾਲ ਸੰਪਰਕ ਕਰਨਗੇ ਕਿ ਸਾਡੇ ਨਾਗਰਿਕ ਦੀ ਕਿਡਨੈਪ ਹੋਇਆ ਅਤੇ ਉੱਤੇ ਹਮਲਾ ਹੋਇਆ ਅਤੇ ਤੁਸੀਂ ਕੀ ਕਾਰਵਾਈ ਕਰ ਰਹੇ ਜੀ।
ਔਰ ਹੁਣ ਤੁਸੀਂ ਕੀ ਅਪੀਲ ਕਰਨੀ ਚਾਹੁੰਦੇ ਹੋ ਜਾਂ ਜਿਹੜਾ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਤੁਹਾਡੇ ਮਸਲੇ ਦੇ ਵਿੱਚ ਕਿਸ ਤਰ੍ਹਾਂ ਦਾ ਕਾਰਵਾਈ ਉਹਨਾਂ ਦੇ ਵੱਲੋਂ ਕੀਤੀ ਜਾਵੇ?
ਮੈਂ ਸਿਰਫ ਦੋ ਹੀ ਲਫ਼ਜ਼ ਆ, ਮੈਂ ਇਨਸਾਫ ਦੀ ਮੰਗ ਕਰਦਾ ਵਾਂ, ਕਿਸੇ ਪਰਸਨ ਕੋ ਨਹੀਂ, ਨਾ ਆਪਣੇ ਦੋਸਤ ਕੋ। ਮੈਂ ਉਸ ਕੁਰਸੀ ਕੋ ਮੰਗ ਕਰਦਾ ਵਾਂ ਜਿਹਦੀ ਸਹੁੰ 3 ਕਰੋੜ ਲੋਕਾਂ ਨੇ ਚੁੱਕੀ ਸੀ, ਉਹ ਤੋਂ ਮੈਨੂੰ ਇਨਸਾਫ ਦੀ ਮੰਗ ਆ।
ਬਹੁਤ ਵੱਡੀ ਗੱਲ ਇਹ ਵੀ ਹੈ ਕਿ ਤੁਸੀਂ ਇਹਨਾਂ ਲਈ ਕੰਪੇਨ ਵੀ ਕਰਦੇ ਰਹੇ ਹੋ। ਤੁਸੀਂ ਕਿਹਾ ਕਿ ਮੈਂ ਇਹਨਾਂ ਨਾਲ ਕੰਪੇਨ ਵੀ ਕਰਦਾ ਰਿਹਾ, ਆਮ ਆਦਮੀ ਪਾਰਟੀ ਦੇ ਵਲੰਟੀਅਰ ਜਿਨ੍ਹਾਂ ਨੇ ਤੁਹਾਨੂੰ ਕਾਤਲਾਨਾ ਹਮਲਾ ਕੀਤਾ ਤੁਹਾਡੇ ਤੇ।
ਜੀ ਬਿਲਕੁਲ, ਇਹ ਆਮ ਆਦਮੀ ਪਾਰਟੀ ਦੇ ਜੇ 92 ਐਮਐਲਏ ਨੇ ਤੇ ਉਹਨਾਂ ਚੋਂ 50 ਤੋਂ ਵੱਧ ਐਮਐਲਏ ਮੈਨੂੰ ਬਾਈ ਨੇਮ ਬਾਈ ਫੇਸ ਜਾਣਦੇ ਹੋਣਗੇ, ਜਿਨ੍ਹਾਂ ਨੂੰ ਮੈਂ ਮਿਲਿਆ ਹੋਊਗਾ ਪਿਛਲੇ ਸਾਲਾਂ 'ਚ ਕੀਤੇ ਕੰਮ ਦੌਰਾਨ। ਪਰ ਮੈਂ ਤੁਹਾਨੂੰ ਪਹਿਲਾਂ ਦੱਸਤਾ, ਨਾ ਅੱਜ ਤੱਕ ਕਦੀ ਮੈਂ ਨਿੱਜੀ ਫਾਇਦਾ ਲਿਆ ਵਾ ਤੇ ਨਾ ਅੱਗੇ ਲਊਂਗਾ। ਮੈਂ ਸਿਰਫ ਸੰਵਿਧਾਨ ਤੋਂ ਤੇ ਪ੍ਰਸ਼ਾਸਨ ਤੋਂ ਤੇ ਕਾਨੂੰਨ ਤੋਂ ਜਿਹੜੇ ਇਨਸਾਫ ਦੀ ਮੰਗ ਕਰਦਾ।
ਇਹ ਮੈਸੇਜ ਕਿਹੋ ਜਿਹਾ ਜਾ ਰਿਹਾ? ਇੱਕ ਬਾਹਰੋਂ NRI ਆਇਆ, ਉਹਦੇ ਨਾਲ ਕੁੱਟਮਾਰ ਹੋ ਜਾਂਦੀ ਹੈ। ਖਾਸ ਤੌਰ ਤੇ ਕਿੰਨੇ ਚਿਰ ਦੇ ਅਸੀਂ ਰੌਲਾ ਪਾ ਰਹੇ ਕਿ ਵੋਟਾਂ ਪਿੱਛੇ ਜਾਂ ਪਾਰਟੀਆਂ ਪਿੱਛੇ ਨਹੀਂ ਆਪਸ ਦੇ ਵਿੱਚ ਦੁਸ਼ਮਣੀਆਂ ਪਾਉਣੀਆਂ ਚਾਹੀਦੀਆਂ, ਤੇ ਕਿਸ ਤਰ੍ਹਾਂ ਦੇ ਲੋਕ ਨੇ?
ਇਹ ਸੰਦੇਸ਼ ਜਿਹਦਾ ਅੱਗੇ NRI ਦੀ ਕੋਠੀ ਨੱਪੀ ਸੀ, ਇਹ ਤਾਂ ਸਿੱਧੇ ਦਾ ਸਿੱਧਾ ਕੰਧ 'ਤੇ ਲਿਖਿਆ ਪੜ੍ਹਨ ਵਾਲੀ ਗੱਲ ਆ ਕਿ Punjab ਆਉਣਾ ਵਾ, ਚੁੱਪ ਕਰਕੇ ਆਓ, ਪੈਸੇ ਖਰਚੋ, ਇਨਵੈਸਟ ਕਰੋ ਤੇ ਚੁੱਪ ਕਰਕੇ ਇੱਥੇ ਚਲੇ ਜਾਓ। ਮੈਨੂੰ ਵੀ ਕਹਿੰਦੇ ਸੀ ਕਿ ਤੁਸੀਂ ਮਾਮੇ ਬਣੇ ਜੀ, ਉੱਥੋਂ ਆਣ ਕੇ ਸਾਨੂੰ ਅਕਲਾਂ ਦੱਸਦੇ ਆ। ਪਰ ਜਦੋਂ ਆਪਣਾ ਘਰ ਲੁੱਟਿਆ ਜਾਂਦਾ ਤੇ ਚੀਕ ਨਿਕਲਦੀ ਆ। ਇਹ ਆਲ੍ਹਣਾ ਟੁੱਟੇ ਤਾਂ ਚਿੜੀ ਵੀ ਰੋਂਦੀ ਆ। ਉਹ ਸਾਡਾ ਤਾਂ ਸਾਰਾ ਘਰ ਲੁੱਟਿਆ ਪੁੱਟਿਆ ਗਿਆ, ਅਸੀਂ ਕਿਉਂ ਨਾ NRI ਰੋਈਏ।
ਤੁਸੀਂ ਕਹਿੰਦੇ ਸਾਰੇ NRI ਵਾਸਤੇ ਸੇਫ ਮਾਹੌਲ ਚਾਹੀਦਾ।
ਬਿਲਕੁਲ ਸੇਫ ਮਾਹੌਲ ਚਾਹੀਦਾ, ਇਕੱਲੇ NRIਆਂ ਲਈ ਨਹੀਂ, ਹਰ ਇੱਕ ਨਾਗਰਿਕ ਲਈ ਸੇਫ ਮਾਹੌਲ ਚਾਹੀਦਾ, ਹਰ ਇੱਕ Punjab ਦੇ, ਹਰ ਇੱਕ ਦੇਸ਼ ਦੇ, ਇੰਡੀਆ ਦੇ ਬਾਸ਼ਿੰਦੇ ਲਈ ਜਿਹੜਾ ਸੇਫ ਮਾਹੌਲ ਚਾਹੀਦਾ। ਬਹੁਤ ਮਿਹਰਬਾਨੀ, thank you so much.
ਯੋਧਵੀਰ ਹਰਾ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਨਸਾਫ ਹੈ ਜਿਹੜਾ ਮਿਲਣਾ ਚਾਹੀਦਾ। ਅੰਮ੍ਰਿਤਪਾਲ ਸਿੰਘ ਦੀ ਹਮਾਇਤ ਦੇ ਲਈ ਆਏ ਸੀ, ਅੰਮ੍ਰਿਤਪਾਲ ਸਿੰਘ ਜਿੱਤ ਵੀ ਚੁੱਕੇ ਨੇ, ਪਰ ਜਿਹੜਾ ਇਹਨਾਂ ਤੇ ਹਮਲੇ ਦੀ ਕਹਾਣੀ ਹੈ, ਉਹਨਾਂ ਨੇ ਖੁਦ ਹੀ ਦੱਸੀ ਹੈ ਕਿ ਕਿੰਨਾ ਲੋਕਾਂ ਨੇ ਜਿਹੜਾ ਉਹਨਾਂ ਤੇ ਇਹ ਹਮਲਾ ਕਰਵਾਇਆ, ਔਰ ਇਹ ਵੱਡੇ ਸਵਾਲ ਆ ਉਹ ਖੜੇ ਕਰਦੇ ਨਜ਼ਰ ਆ ਰਹੇ ਨੇ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਵਿਸ਼ਾਲ, ਮੈਂ ਮਨਪ੍ਰੀਤ ਸਿੰਘ, scroll Punjab ਟੀਵੀ ਦੇ ਲਈ।